ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ ਜੀ, ਮਾਲਕ ਦਾ ਉਹਦਾ ਕਲਗੀਧਰ ਪਾਤਸ਼ਾਹ ਦਾ ਧੰਨਵਾਦ ਹੈ ਬਹੁਤ ਬਹੁਤ ਉਹਦਾ।
ਚਲੋ ਵਧੀਆ ਚਾਹੀਦਾ ਜੀ।
ਤੇ ਬਾਕੀ ਮੇਰੇ ਨੂੰ ਸਾਰੇ Pala Dairy Farm video ਵੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਭੈਣ ਭਰਾਵਾਂ ਦਾ।
ਠੀਕ ਹੈ ਜੀ।
ਤੇ ਮਾਲ ਆਪਣੇ ਕੋਲ ਸੋਇਆ ਸਵਾਇਆ ਵਾ ਤੇ ਬਹੁਤ ਚੰਗਾ ਮਾਲ ਅੱਜ, ਤੇਰਾਂ ਤੇਰਾਂ ਚੌਦਾਂ ਚੌਦਾਂ ਲੀਟਰਾਂ ਦੀਆਂ ਮਈਆਂ ਵਾ, ਤੇ ਭਾਵੇਂ ਦੋ ਡੰਗ ਚਾਰ ਡੰਗ ਚੋਵੇ, ਤੋਕੜਾਂ ਗੱਭਣਾਂ ਵੀ ਹੈਗੀਆਂ, ਤੋਕੜਾਂ ਗੱਭਣਾਂ ਇੱਕ ਵੈੜ ਵੀ ਹੈਗੀ ਆ, ਦੋ ਕੁ ਤੋਕੜਾਂ ਗੱਭਣਾਂ ਮਈਆਂ ਵੀ ਝੋਟੀਆਂ ਵੀ ਹੈਗੀਆਂ, ਇੱਕ ਝੋਟੀ ਬੱਚੇ ਤੋਂ ਬਿਨਾਂ ਵੀ ਹੈਗੀ ਆ, ਤਾਜ਼ੀ ਸੂਈ ਆ ਨੀਲੀ ਰਾਵੀ ਦੀ।
ਠੀਕ ਆ। ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ ਜੀ। ਦੋ ਕੁ ਝੋਟੀਆਂ, ਦੋ ਕੁ ਵੈੜਾਂ। ਨੀਲੀ ਰਾਵੀ ਦੀ।
ਤੇ ਉਹਦੇ ਉਹ ਬ- ਬੱਚੇ ਦੀ ਉਹਨਾਂ ਬੂਛੀ ਬਣਾਈ ਸੀ, ਉਹ ਉਹਨਾਂ ਕੋਲ ਛੱਡਿਆ, ਜੇ ਕੋਈ ਵੀਰ ਭੈਣ ਭਰਾ ਕਹੂਗਾ ਤਾਂ ਲਿਆ ਦਾਂਗੇ, ਪਰ ਝੋਟੀ ਲੋੜ ਹੀ ਨਹੀਂ ਬੂਛੀ ਦੀ, ਏਦਾਂ ਬਹੁਤੀ ਜ਼ਿਆਦਾ ਠੰਡੀ ਜਿੱਦਾਂ ਗਾਈ ਹੁੰਦੀ ਆ, ਮਿੰਟ ਬਾਅਦ ਚਲੋ ਭਾਵੇਂ ਨੀਲੀ ਪਿਓਰ ਵੀ ਖਾਵਾਂਗੇ।
ਵਾਹ ਜੀ ਵਾਹ। ਠੀਕ ਆ। ਇੱਦਾਂ ਹੀ ਮਿਲਦੀ ਹੈ। ਠੀਕ ਹੈ ਜੀ। ਤੇ ਵਿਖਾਵਾਂਗੇ ਸਾਰੀਆਂ ਹੀ। ਹਾਂਜੀ।
ਤੇ ਦੁੱਧ ਉਹਦੇ ਕੋਲ ਅੱਠ ਕਿਲੋ ਆ, ਤੇ ਬਹੁਤ ਹੀ ਠੰਡੀ ਤੇਰੀ ਨੀਲੀ ਦੀ ਪਹਿਲਾਂ ਕੱਟੀ ਤੇ ਨੀਲੀ ਦੀ ਤੋਕੜ ਗੱਭਣ।
ਠੀਕ ਆ। ਠੀਕ ਹੈ, ਠੀਕ ਹੈ। ਠੀਕ ਹੈ ਜੀ।
ਆਹ ਵੇਖੋ ਮਈਆਂ ਕਿੱਡੀਆਂ ਚੰਗੀਆਂ ਜੀ, ਆਪਣੇ ਕੋਲ ਚੰਗਾ ਮਾਲ ਜੀ ਅੱਜ।
ਹਾਂਜੀ, ਵਿਖਾ ਲਈਏ ਇੱਕ ਨੰਬਰ ਵਾਲੀ।
ਹਾਂਜੀ, ਆਹ ਇੱਕ ਨੰਬਰ ਦੀ ਝੋਟੀ ਜੀ।
ਇੱਕ ਨੰਬਰ ਵਾਲੀ, ਠੀਕ ਹੈ ਜੀ।
ਹਾਂਜੀ
ਵਾਹ ਜੀ ਵਾਹ।
ਮੈਂ ਉਧਰ ਦੀ ਹੈ, ਉਧਰੋਂ ਆਈ ਪਹਿਲੇ ਸੂਏ, ਦੂਜੇ ਸੂਏ, ਦੂਜੇ ਸੂਏ ਹੋਣਾ।
ਹਾਂਜੀ, ਉਧਰ ਹੀ ਮਈਆਂ ਜੀ, ਦੇਸੀ ਨਹੀਂ ਆ ਵੀ ਜੇ ਕੋਈ ਦੇਸੀ ਕਵੇ ਤੇ ਉਧਰ ਹੀ ਮਈਆਂ ਵਾਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਇਹ ਕਿੰਨਵਾਂ ਸੂਆ ਆ ਗਿਆ?
ਸੂਆ ਦੂਜਾ ਸੂਈ ਜੀ,
ਦੂਜੇ ਸੂਏ ਸੂਈ।
ਦੂਜੇ ਸੂਏ ਵੱਡੀ ਮੈਂ ਜੇ।
ਆਈ ਵੇਲਾ ਕੱਟੀ
ਵਾਹ ਜੀ ਵਾਹ। ਮੈਂ ਕਾਦੀ ਹਾਥੀ ਆ ਗਏ।
ਵੇਖੋ ਕਿੱਡੀ ਝੋਟੀ ਆ, ਵੇਖੋ ਟੱਪ ਬਣੀ ਵੇਟੀ ਝੋਟੀ ਥੱਲੇ।
ਵਾਹ ਜੀ ਵਾਹ। ਇਹਦੇ ਕੋ ਦੁੱਧ ਦੱਧ ਕਿੰਨਾ? ਐਨ ਲੈ ਆਓ, ਲੈ ਆਓ, ਲੈ ਆਓ ਇੱਥੇ ਉਧਰ ਆਉਣ ਛਾਵੇਂ ਤੁਰੋ, ਐਨ ਨਾ ਗੱਲ ਨਹੀਂ ਬਣਦੀ ਥੋੜੀ ਜੀ।
ਦੁੱਧ ਕੋਈ ਝੂਠ ਵਾਲਾ ਪੰਦਰਾਂ ਕਿਲੋ ਆ, ਤੇ ਜਿਹੜਾ ਸਹੀ ਹੈ ਨਾ ਉਹ ਬਾਰਾਂ ਲੀਟਰ ਦੁੱਧ ਆ, ਬਾਰਾਂ ਦਾ ਤੇਰਾਂ ਹੋ ਜੂ, ਪੌਣੇ ਬਾਰਾਂ ਨਹੀਂ ਹੋਊਗਾ।
ਠੀਕ ਆ। ਹਾਂਜੀ। ਬਾਰਾਂ ਲੀਟਰ ਦੁੱਧ ਆ।
ਇਹ ਗਾਲ ਕੇ ਨਾ ਭਾਵੇਂ ਸੋਲਾਂ
ਠੀਕ ਹੈ ਜੀ।
ਜੇ ਗੱਲ ਭਾਵੇਂ ਸੋਲਾਂ ਕਿਲੋ ਮਿੰਟ ਦੋ
ਕਿਲੋ।
ਠੀਕ ਹੈ ਜੀ।
ਵਿਖਾ ਲਓ, ਦੋ ਮਣੀ ਚੱਲਾ ਬਹਿ ਕੇ
ਵਾਹ ਜੀ ਵਾਹ।
ਝੋਟੀ ਵੇਲਾ ਗੱਡੀ ਕਾਲੀ ਬੰਬ।
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਚਵਾ ਇਦਾਂ ਦਾ ਵਾ। ਹਾਂਜੀ, ਸੂਈ ਬੱਚਾ ਜਿਹਦਾ ਮੇਰੇ ਕੋਲ ਹੋਣਾ ਬੱਚਾ ਇਹਦਾ,
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ? ਖਿਲਾ ਰਿਓ, ਖਿਲਾ ਰਿਓ, ਖਿਲਾ ਰਿਓ। ਐਨ ਕਰ ਦੋ, ਫੇਸ ਕੁਆਲਿਟੀ ਥਾਂ ਕਰੋ।
ਇਹਦਾ ਬੱਚਾ ਇਹੋ ਜਿਹਾ ਕਿ
ਕੀ ਬੱਚਾ ਮਗਰ ਕੱਟੀ ਕਟਾ ਗਿਆ ਜੋ?
ਕਟਾ ਜੇ ਉਹ ਉਹ ਬੈਠਾ ਲੋਇਆ ਜੇ।
ਇਹਦਾ ਆਹ ਬੱਚਾ ਇਹ ਆਪਣੇ ਵੱਡੀ ਦਾ ਨਹੀਂ,
ਹਾਂ ਹਾਂ, ਨਹੀਂ ਨਹੀਂ, ਉਹ ਨਹੀਂ ਆਪਣੇ ਦਾ ਇਹੋ ਹੀ।
ਇਹਦਾ ਆਹ ਕੱਟਾ ਵਾ, ਇਹਦਾ ਕੱਟਾ ਹੋਣਾ ਵੀ ਜਾਂ ਦਿਨਾਂ ਦਾ
ਵਾਹ ਜੀ ਵਾਹ। ਠੀਕ ਆ, ਬੱਚਾ ਆ ਗਿਆ। ਠੀਕ ਕਟਾ ਹੈ ਜੀ।
ਹਾਂ ਹਾਂ, ਕਟਾ ਕਟਾ
ਠੀਕ ਹੈ ਜੀ।
ਕੱਟਾ ਕੱਟਾ। ਬਾਕੀ ਝੋਟੀ ਵੇਖੋ ਕਿੱਡੀ ਜੇ,
ਵਾਹ ਜੀ ਵਾਹ।
ਪੂਰੀ ਬੇਲ
ਠੀਕ ਹੈ ਜੀ।
ਇਦਾਂ ਦਾ ਚਵਾ ਤੇ ਇਦਾਂ ਦਾ ਪਸਮਾ ਵਾ
ਬੂਲ ਦੀ ਲੰਮੀ ਆ।
ਵਾਹ।
ਵੀ ਗੱਲਾਂ ਹੀ ਗਾਂ ਦੀਆਂ, ਬਹੁਤੀ ਜ਼ਿਆਦਾ ਚੋਣ ਚੰਗੀ ਆ।
ਹਾਂ, ਇਹ ਕਿੱਥੇ ਲੱਗਾ ਕਿੱਦਾਂ ਕਮਾਲ ਚੱਲਿਆ।
ਠੀਕ ਹੈ ਜੀ।
ਕੱਲਾ ਕੱਲਾ ਥਣ ਲੱਗਾ ਵੇਖੋ ਕਿੱਥੇ, ਐਡੀ ਐਡੀ ਮੋਟੀ ਧਾਰ ਆ।
ਵਾਹ ਜੀ ਵਾਹ।
ਬਾਕੀ ਉਧਰ ਦੀ ਝੋਟੀ ਇੱਧਰ ਦੀ ਨਹੀਂ, ਦੇਸੀ ਨਹੀਂ ਆ ਇਹ।
ਠੀਕ, ਵੇਖੋ ਪੁੱਠ ਬੜੇ ਜੀ।
ਪੂਰੀ ਵੱਡੀ ਆ ਕਿ ਫੁੱਲ ਸਾਈਜ਼।
ਤੇ ਦਸੀਏ ਰੇਟ?
ਆ ਰੇਟ ਇਹਦਾ ਕੋਈ ਸਵਾ ਲੱਖ ਨਹੀਂ, ਕੋਈ ਇੱਕ ਦਸ ਨਹੀਂ, ਇੱਕ ਪੰਜ ਤੇ ਇੱਕ ਪੰਜ ਵੀ ਲੱਖ ਦੀ ਦੇ ਦਾਂਗੇ, ਪੂਰੇ ਲੱਖ ਦੀ ਦੇ ਦਾਂਗੇ,
ਹਾਂਜੀ। ਵਾਹ ਜੀ ਵਾਹ। ਪੂਰੇ ਲੱਖ ਦੀ।
ਪਰ ਇੱਕ ਝੋਟੀ ਦਊ ਨਾ ਕੋਈ।
ਠੀਕ ਹੈ ਜੀ।
ਤੇ ਲੱਖ ਦੇ ਦੋ ਹਜ਼ਾਰ ਛੋਟ ਕਰ ਦਾਂਗੇ।
ਅਠਾਨਵੇਂ ਹਜ਼ਾਰ ਦੀ।
ਅਠਾਨਵੇਂ ਹਜ਼ਾਰ ਦੀ ਬਾਰਾਂ ਲੀਟਰ ਦੁੱਧ, ਭਾਵੇਂ ਚਾਰ ਡੰਗ ਚੋਵੇ, ਸਾਈ ਪਾਵੇ, ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਪੈਸੇ ਦੇਣੇ ਪੈਸੇ ਦੇ ਕੇ ਆਏ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਚਵਾ ਪਸਮਾ ਥਾਂ ਚ ਕੋਈ ਭੂਰ ਨਹੀਂ, ਛੱਟਾ ਨਹੀਂ, ਬਿਲਕੁਲ ਸਾਫ਼, ਐਡੀ ਐਡੀ ਮੋਟੀ ਧਾਰ ਆ, ਵੱਡੀ ਝੋਟੀ ਜੀ।
ਵਾਹ ਜੀ ਵਾਹ। ਵੇਖੋ ਜੀ, ਇਹ ਨਹੀਂ ਰੇਟ ਲੱਭਣੇ ਬਾਰਾਂ ਕਿਲੋ ਵਾਲੀਆਂ ਅਠਾਨਵੇਂ ਅਠਾਨਵੇਂ ਹਜ਼ਾਰ ਦੀਆਂ। ਵਾਹ ਜੀ ਵਾਹ।
ਹਾਂਜੀ, ਆ ਆ ਖੋਲੋ
ਖੋਲੋ ਦੋ ਨੰਬਰ ਵਾਲੀ।
ਆ ਜੇ ਤਾਜੀ ਸੂਈ ਝੋਟੀ।
ਜੀ, ਆ ਝੋਟੀ ਵੇਖੋ,
ਇਹ ਵੀ ਸੂਈ ਹੈ ਜੀ।
ਇਹ ਵੀ ਸੂਈ ਝੋਟੀ ਤਾਜੀ,
ਇਹ ਵੀ ਸੂਈ ਤਾਜੀ, ਇਹ ਬੋ- ਇਹਨੇ ਬੋਲ
ਵਾਹ ਜੀ ਵਾਹ। ਇਹ ਤਾਜੀ, ਇਹ ਬੋਲੇ ਤੇ ਆ ਗਈ।
ਇਹ ਕੱਲ ਦੀ ਸੂਈ ਆ, ਇਹ ਕੱਲ ਦੀ ਸੂਈ ਹੈ।
ਠੀਕ ਹੈ ਜੀ।
ਇਹਦੇ ਕੱਟੀ ਆਹ ਵੀ ਕੱਟੀ ਜੀ, ਇੱਥੇ ਇੱਥੇ ਪਤੀ ਥੱਲੇ
ਆ ਆ ਥੱਲੇ ਕੱਟੀ, ਆ ਕੱਟੀ।
ਉਹ ਤਾਂ ਥਾਂ ਕਰ ਦਿੰਦਾ।
ਆਹ ਕੱਟੀ,
ਆ ਤੁਹਾਡਾ ਵਲ ਜਿਹਾ ਭਰ ਗਿਆ ਜੋ।
ਆਹ ਵੇਖੋ, ਗੱਲ ਨਹੀਂ ਬੰਦ ਹੋਈ। ਆਹ ਵੇਖੋ ਕੱਟੀ, ਆਹ ਵੇਖੋ ਨਾੜੂ ਵਾਲੀ ਜੇ, ਆਹ ਵੇਖ ਲਓ, ਇਹ ਕੱਲ ਦੀ ਸੂਈ ਜੇ।
ਆਹ ਕੱਟੀ ਹੈਗੀ। ਆਹ ਵੇਖੋ, ਕੱਲ ਦੀ ਸੂਈ ਆ, ਕਟੀ ਮਗੜਿਆ।
ਆਹ ਵੇਖ ਲਓ ਕੱਟੀ ਕੱਲ ਦੀ ਸੂਈ ਜੇ।
ਠੀਕ ਹੈ ਜੀ। ਵੀਰ ਜੀ ਕਢਵਾ ਲਓ।
ਵੇਖ ਝੋਟੀ ਕਿੱਡੀ ਚੰਗੀ ਹੈ ਵੀ।
ਇਹ ਕਿੰਨਾ ਪਹਿਲਾ ਕਿ ਦੂਜੇ ਸੂਆ ਦੱਸਣ ਦੇ?
ਨਹੀਂ ਦੂਜਾ ਹੋਣਾ, ਪਹਿਲਾ ਨਹੀਂਗਾ, ਦੂਜਾ ਹੋਣਾ ਵਾ।
ਦੂਜੇ ਸੂਏ ਹੈਗੀ। ਤੇ ਕਿੰਨਾ ਕੁ ਬੋਲਾ ਬਲਾ ਆ ਗਿਆ ਦੰਦਾਂ ਸਾਹਿਬ ਨਾਲ?
ਬੌਲਾ ਪਤਾ ਗੱਲ ਕੀ ਆ, ਬੌਲਾ ਮੇਰੇ ਹਿਸਾਬ ਨਾਲ ਤੇ ਬਹੁਤਾ ਨਾ ਅੱਠ ਕਿਲੋ ਸੇ ਹੈਗਾ ਜੀ।
ਹਾਂਜੀ, ਅੱਠ ਕਿਲੋ।
ਹਾਂ, ਬਾਕੀ ਚੋਲਣ ਚਵਾ ਇਹਦਾ ਵੇਚਣ ਦਾ ਵਾ ਵੀ ਜ਼ਿਆਦਾ ਲੋਕ ਆ ਰਿਹਾ ਪੋਲੀਆਂ ਮੋਟੀਆਂ ਤਾਂ ਜਿਹੜੀ ਥੱਲੇ ਵੀ ਬਹਿ ਜਾਓਗੇ ਨਾ, ਚਵਾ ਪਸਮਾ ਇੰਨੀਆਂ ਸਾਫ, ਕੋਈ ਭੂਰ ਨਹੀਂ, ਛੱਟਾ ਨਹੀਂ, ਕੋਈ ਥਣ ਨਹੀਂ ਘੱਟ ਹੋਊਗਾ,
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਕੋਈ ਕਮੀ ਨਹੀਂ ਹੋਊਗੀ।
ਠੀਕ ਹੈ ਜੀ। ਤੇ ਇਹਦਾ ਰੇਟ?
ਬਾਕੀ ਕੱਦ ਵਾਲੀਆਂ ਵੱਡੀਆਂ ਨਿੱਕੀਆਂ ਨਹੀਂ ਗੀਆਂ।
ਹਾਂਜੀ, ਵੱਡੀਆਂ ਪੂਰੀਆਂ ਵਜਨ ਵਾਲੀਆਂ ਮੈਂ।
ਹਾਂ, ਵੀ ਛੋਟੀਆਂ ਉਹ ਦੱਸ ਦਿੱਤੀਆਂ ਵਾ, ਇਹ ਕੱਦ ਵਾਲੀਆਂ ਵਜਣ ਵਾਲੀਆਂ ਝੋਟੀਆਂ।
ਹਾਂਜੀ ਹਾਂਜੀ, ਵਜਨ ਵਾਲੀਆਂ ਪੂਰੀਆਂ।
ਹਾਂ, ਚਵਾ ਪਸਮਾ ਇੱਕ ਨੰਬਰ ਦਾ ਵਧੀਆ।
ਠੀਕ ਹੈ ਜੀ,
ਬਾਕੀ ਗਾਈਆਂ ਨੂੰ ਸੀਲ ਆ ਗਈਆਂ।
ਠੀਕ ਹੈ। ਤੇ ਇਹਦਾ ਰੇਟ?
ਇਹਦਾ ਰੇਟ ਕੋਈ ਲੱਖ ਨਹੀਂ,
ਹਾਂਜੀ
ਕੋਈ ਨੱਬੇ ਨਹੀਂ,
ਹਾਂਜੀ
ਇਹ ਹਾਂ ਨਾ ਝੋਟੀ ਜਿਹੜੀ ਹੈ ਨਾ ਜਿਹਨੇ ਦੇਣੀ ਆ, ਇਹ ਛਿਆਸੀ ਹਜ਼ਾਰ ਦੇਣੀ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ।
ਛਿਆਸੀ ਹਜ਼ਾਰ ਝੋਟੀ ਦੇਵਾਂਗੇ। ਵੇਲੋ ਵੱਡੀ ਝੋਟੀ, ਤਾਜ਼ੀ ਸੂਈ ਬੋਲੇ ਤੇ ਮੋਟੀ, ਇਹ ਵੀ ਸੂਈ ਲੋਈ ਝੋਟੀ ਹੋਰ ਚੰਗੀ ਜੀ।
ਵਾਹ ਜੀ ਵਾਹ। ਲੋਈ ਖੋਲੋ,
ਇਹ ਵੀ ਤਾਜ਼ੀ ਹੋਏ,
ਵੇਖੋ ਵੇਖੋ ਝੋਟੀ ਕਿਦਾਂ ਦੀ ਹੈ।
ਇਹ ਵੀ ਤਾਜੀ ਆ।
ਦਿਨ ਹਫਤਾ ਆਇਆ
ਵਾਹ ਜੀ ਵਾਹ।
ਇਹਦੇ ਮਗਰ ਵੀ ਕਟਾਈ ਆ ਹਨਾ?
ਇਹਦੇ ਮਗਰ ਵੀ ਇਹਦੀ ਕਟੀ ਆ, ਇਹਦੀ ਕਟੀ ਆ, ਇਹਦੀ ਕਟੀ ਆ।
ਨਹੀਂ ਕੱਟੀ, ਕੱਟੀ ਇਹਦੀ ਕੱਟੀ ਆ।
ਇੱਕ ਨੰਬਰ ਵਾਲੀ ਦਾ ਕਟਾ, ਦੂਜੀਆਂ ਦੋਵਾਂ ਦੀ ਕਟੀ।
ਦੂਜੀਆਂ ਦੀ
ਤੇ ਤੋੜ ਦਿੰਦਾ।
ਠੀਕ ਹੈ ਜੀ। ਇਹ ਵਿੱਚ ਹੀ ਸੂਆ ਕਿੰਨਾ ਆ ਗਿਆ ਜੋ?
ਵਿਖਾ ਦਿਓ।
ਇਹ
ਸੂਆ ਵੀਰ ਜੀ ਦੂਜਾ ਹੋਵੇ ਤੀਜਾ ਹੋਵੇ, ਪਰ ਝੋਟੀ ਦੁੱਧ, ਝੋਟੀ ਕੋਲ ਦੁੱਧ ਤੇਰਾਂ ਚੌਦਾਂ ਲੀਟਰ ਹੋਣਾ ਵਾ।
ਹਾਂਜੀ, ਤੇਰਾਂ ਚੌਦਾਂ ਲੀਟਰ, ਬਾਰਾਂ ਤੋਂ ਬਾਅਦ ਨੂੰ ਹੋਊਗਾ।
ਬਾਰਾਂ ਤੋਂ ਬਾਹਰ ਨੂੰ ਹੋਊਗਾ, ਚੌਦਾਂ ਹੋ ਸਕਦਾ, ਬਾਰਾਂ ਤੋਂ ਬਾਹਰ ਨੂੰ ਹੋਊਗਾ।
ਠੀਕ ਹੈ ਜੀ।
ਹਾਂ, ਇਹ ਦੁੱਧ ਪੰਦਰਾਂ ਸੋਲਾਂ ਕਿਲੋ ਕਰੂ, ਇਹ ਤਾਜ਼ੀ ਆ।
ਬਾਰਾਂ ਤੋਂ ਬਾਹਰ ਨੂੰ ਤਾਂ ਪੰਦਰਾਂ ਸੋਲਾਂ ਝੋਟੀ ਕਰੂਗੀ ਇਹ।
ਵਾਹ ਜੀ ਵਾਹ। ਠੀਕ ਹੈ ਜੀ।
ਦੁੱਧ ਝੋਟੀ ਪੰਦਰਾਂ ਸੋਲਾਂ ਕਿਲੋ ਕਰੂਗੀ।
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨਾਲ ਵੇਖੋ ਕੱਟੀ ਵੇਖ ਲਓ, ਦਸਾਂ ਦੀ ਲਓ, ਬਾਰਾਂ ਦੀ ਲਓ, ਚਲੋ ਦਸ ਬਾਰਾਂ ਦੀ ਹੋਊ ਸਮਝ ਗੱਲ।
ਅਜੇ ਹਫਤਾ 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 ਹੀ ਆਇਆ ਇਹ ਨਾਲੋਂ।
ਵਾਹ ਜੀ ਵਾਹ।
ਆਹ ਕੱਟੀ ਜਿਹੜੀ ਵਿਖਾ ਦਿਓ, ਆਹ ਕੱਟੀ, ਆਹ ਕੱਟੀ ਜਿਹੜੀ, ਆਹ ਕੱਟੀ ਜੇ
ਵਿਖਾ ਦਿੰਦੇ ਕਟੀ। ਆ ਲੈ ਤੇ ਬਿਲਕੁਲ ਤਾਜ਼ੀ ਇਹਦੇ।
ਆ ਵੇ ਹੁਣ
ਬਹਿ ਕੇ ਜਦੋਂ ਖਾ ਲਓ ਮੈਨੂੰ।
ਠੀਕ ਹੈ ਜੀ।
ਹਾਂਜੀ,
ਵਾਹ ਜੀ ਵਾਹ। ਲੈ ਆਓ ਵੀਰ ਜੀ, ਲੈ ਆਓ।
ਬਹੁਤ ਵਧੀਆ ਵੀਰ ਜੀ।
ਜਵਾਬ ਸਮਾਇਆ ਮੋਟੀ ਸਾਸ ਨਾਲ ਆਂਦੀ
ਭਾ
ਠੀਕ ਹੈ ਜੀ।
ਠੀਕ ਠੰਡੀ ਆ, ਬਾਕੀ ਕੋਈ ਹਾਂ ਘੱਟ ਵੱਧ ਨਹੀਂ।
ਪਿੰਡ ਆਪਣੇ
ਤੇ ਇਹਦਾ ਰੇਟ ਕੀ ਕਰ ਦੇਣਾ?
ਆ ਜਾਣਾ, ਹੁਣੇ ਆ ਜਾਣਾ।
ਲੈ
ਇਹਦਾ ਰੇਟ ਤੇ ਭਾਵੇਂ ਡੇਢ ਲੱਖ ਕਰ ਦੋ ਜਿਹਦੀ ਮੈਂ ਵਾਂ, ਪਰ ਆਪਾਂ ਡੇਢ ਨਹੀਂ ਕਰਨਾ, ਨਾ ਆਪਾਂ ਸਵਾ ਹੀ ਕਰਨਾ।
ਹਾਂਜੀ ਹਾਂਜੀ ਹਾਂਜੀ
ਇਹ ਹਾਂ ਨਾ ਇੱਕ ਮੁੱਲ ਕਰਦਾ ਦੇਣ ਵਾਲਾ ਹੀ।
ਹਾਂਜੀ,
ਮੁੱਲ ਭਾਵੇਂ ਦਸ ਮੰਗੀਏ, ਇੱਕ ਪੰਜ ਹੀ ਦੇਵਾਂਗੇ, ਇੱਕ ਪੰਜ ਦੀ ਝੋਟੀ ਦੇਵਾਂਗੇ।
ਇੱਕ ਪੰਜ ਦੀ। ਠੀਕ ਆ।
ਬਾਕੀ ਝੋਟੀ ਵੇਖ ਲਓ, ਏਡੀ ਝੋਟੀ ਇੱਕ ਪੰਜ ਦੀ ਕਿਤੋਂ ਨਾ ਮਿਲੂ। ਮੈਂ ਸਾਰਾ ਪੰਜਾਬ ਤੇ ਲਓ, ਵੇਖੋ ਵੇਖ ਝੋਟੀ ਇੱਕ ਪੰਜ ਦੀ।
ਵਾਹ ਜੀ ਵਾਹ। ਇੱਕ ਪੰਜ ਦੀ ਬਾਰਾਂ ਤੇਰਾਂ ਲੀਟਰ ਵਾਲੀਆਂ ਝੋਟੀਆਂ, ਵੇਖ ਲਓ ਰੇਟ।
ਹਾਂ, ਬਾਰਾਂ ਤੋਂ ਬਾਰਾਂ, ਤੇਰਾਂ ਹੋਵੇ, ਚੌਦਾਂ ਹੋਵੇ, ਤੇ ਦੋ ਇੱਕ ਪੰਜ ਹੀ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਵੀ ਸੂਈ ਜੇ, ਇਹ ਵੀ ਸੂਈ, ਇਹ ਦੂਜਾ ਸੂਆ ਝੋਟੀ ਆ।
ਇਹ ਕਿੰਨਾ ਸੂਆ ਆ ਗਿਆ? ਦੂਜੇ ਸੂਏ ਝੋਟੀ ਆ ਗਈ।
ਹਾਂਜੀ, ਦੂਜੇ ਸੂਏ ਝੋਟੀ ਆ।
ਠੀਕ ਹੈ ਜੀ।
ਤੇ ਬੱਚਾ ਲਾ ਕੇ ਖਵਾ ਦਈਏ, ਲੈ ਬੱਚਾ ਲਾ ਵਿਖਾ ਦਿਓ ਤੁਸੀਂ, ਚੱਲ ਵਿਖਾ ਦਿਓ ਬਹਿ ਕੇ
ਵਿਖਾ ਦਿਓ ਬੱਚਾ, ਲਾ ਲਓ, ਲਾ ਦਿਓ ਬੱਚਾ। ਵਾਹ ਜੀ ਵਾਹ।
ਲੋ ਮੈਨੂੰ ਵਿਖਾ ਦਿਓ ਬਹਿ ਕੇ।
ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨਾਲ ਵੇਖੋ ਪੰਜਾਂ ਛਿਆਂ ਦੀ ਕੱਟੀ, ਪੰਜਾਂ ਛਿਆਂ ਨਾਲ
ਕੱਟੀ ਬੜੀ ਚੰਗੀ ਮਗਰ
ਪੰਜਾਂ ਛੇ ਦਿਨਾਂ ਦੀ ਕੱਟੀ।
ਆ ਕੱਟੀ ਬੰਨਦੀ ਹੋ
ਇਹਦੇ। ਇੱਕ ਮਿੰਟ,
ਵਿਖਾ ਲਓ, ਤੋੜ ਕੇ ਵਿਖਾ ਲਓ।
ਤੋੜ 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 ਕੇ ਕੱਟੀ ਵੇਖੋ ਕਿੰਨੀ ਚੰਗੀ ਹੈ।
ਕੱਟੀ ਬੜੀ ਚੰਗੀ ਵੀਰ ਇਹਦੇ ਮਗਰ।
ਠੀਕ ਹੈ ਜੀ।
ਦੂਜੇ ਸੂਏ ਆ ਗਈ ਤੇ ਦੁੱਧ ਕਿੰਨਾ ਦੱਸਿਆ ਜੋ?
ਦੁੱਧ ਦੇ ਕੋਲ ਅੱਠ ਕਿਲੋ ਆ, ਐਵੇਂ ਆਖਦੇ ਦਸ ਆ ਬਾਰਾਂ।
ਅੱਠ ਕਿਲੋ ਦੁੱਧ ਆ ਤੇ ਕੱਟੀ ਆ ਗਈ ਮਗਰ। ਵਾਹ ਜੀ ਵਾਹ।
ਮਗਰ ਕੱਟੀ ਬੜੀ ਲੋਕਾਂ ਦੀ
ਠੀਕ ਹੈ ਜੀ।
ਕੱਟੀ ਬਹੁਤ ਚੰਗੀ ਸਾਰੀ ਕਰਮਾਂ ਦੀ ਤੋੜ ਸਾਨੂੰ ਬੋਲਦਾ
ਐਨੂੰ ਦਾ ਬੰਦ।
ਧੁੱਪ ਦੇ ਨਹੀਂ ਮਗਰ ਬੱਚੇ ਦਾ ਬੜਾ ਕਰਦੀ ਜੀ।
ਤੇਰਾਂ ਲੋੜ ਨਹੀਂ
ਹਾਂਜੀ,
ਹਲਕਾ
ਬਾਕੀ ਥਾਂ ਤੋਂ ਮੂੰਹ ਹੈ ਚਵਾ ਬੜਾ ਇੱਕ ਨੰਬਰ ਤੇ
ਠੀਕ ਹੈ ਜੀ। ਵਿਖਾ ਦਿਓ, ਲਾ ਦਿਓ ਬੱਚਾ, ਵਿਖਾ ਦਿਓ, ਵਿਖਾ ਦਿਓ।
ਬੱਚਾ ਹਟ ਗਿਆ। ਖਾਣਾ ਖਾ ਕੇ ਚਵਾ ਕੇ ਚਵਾ ਚੰਗੀ ਹੈ,
ਝੂਠ ਨਹੀਂ ਕੋਈ ਛੱਟਾ ਨਹੀਂ, ਮੋਟੀ
ਠੀਕ ਹੈ ਜੀ,
ਬੜੀ ਚੋਣ ਚੰਗੀ, ਜ਼ਿਆਦਾ ਹੀ ਚੋਣ ਚੰਗੀ ਹੈ।
ਮੋਟੀ ਧਾਰ।
ਠੀਕ ਹੈ ਜੀ।
ਚਵਾਈ ਤੇ ਇਦਾਂ ਦੀ ਲੱਗੀ ਆ ਵੀ ਗੱਲਾਂ ਹੀ ਖਾਣੀਆਂ।
ਲੱਖ ਮੈਂ ਨੂੰ ਫਿਰ ਕਰਨਾ
ਆਹ ਵੇਖੋ, ਬਿਲਕੁਲ ਤਾਜ਼ੀ ਹੈ ਜੀ।
ਦੁੱਧ ਦੇ ਸੱਤ ਅੱਠ ਕਿਲੋ ਹੀ ਆ।
ਠੀਕ ਹੈ ਜੀ,
ਆਹ ਬੱਚਾ ਜਿਹੜਾ ਕੱਟੀ ਤੇ
ਕੱਟੀ ਵੇ ਕੱਟੀ ਕੱਟੀ ਚੀਜ਼ ਜੀ।
ਠੀਕ ਹੈ ਜੀ।
ਚਲੋ ਕਰੋ ਤੁਸੀਂ ਚਵਾਈ ਸ਼ੁਰੂ।
ਤੇ ਇਹਦਾ ਰੇਟ ਦੱਸ ਦਈਏ।
ਇਹਦਾ ਰੇਟ ਬਹੁਤਾ ਨਹੀਂਗਾ, ਅੱਸੀ ਨਹੀਂ ਕਰਨਾ, ਪਝੱਤਰ ਤੇ ਪਝੱਤਰ ਚ ਵੀ ਤਿੰਨ ਹਜ਼ਾਰ ਛੋੜ, ਬਹੱਤਰ ਹਜ਼ਾਰ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ। ਬਹੱਤਰ। ਠੀਕ ਹੈ ਜੀ, ਜਾਇਜ਼ ਹੈ।
ਆ ਬਹੱਤਰ ਹਜ਼ਾਰ ਝੋਟੀ ਦੇਵਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਦੂਜੇ ਸੌ ਝੋਟੀ 'ਚ ਬਹੱਤਰ ਹਜ਼ਾਰ ਦੇਵਾਂਗੇ।
ਦੁੱਧ ਬਾਰਾਂ ਤੇਰਾਂ ਕਿਲੋ ਦਊਗੀ।
ਆਹ ਵੇਖੋ ਕਿੱਡੀ ਵੱਡੀ ਝੋਟੀ ਹੈ।
ਇਹ ਵੀ ਸੂਈ ਆ, ਤੋਕੜ ਗੱਭਣ ਗਈ।
ਇਹ ਟੋਕਰ ਗੱਭਣ ਹੈ, ਟੋਕਰ ਗੱਭਣ ਤੋਂ ਬਾਅਦ ਦੋ ਤਿੰਨ ਮਹੀਨਿਆਂ ਚ ਵੇਚੀਆਂ ਕੋਈ ਝੋਟੀਆਂ ਤੇ ਆਹ ਆਪਣੀ ਹੋਣੀ ਆਈ ਆ।
ਹਾਂਜੀ,
ਦੋ ਕੱਪੜੇ ਇੱਕ ਨੀਲੀ
ਇਹ ਹੁਣੇ ਆਈ ਹੈ।
ਹਾਂ, ਥਾਣ ਇੱਕ ਮਾਸਾ ਕੁ ਭਾਰਾ ਰੱਖਦੀ ਆ ਇਹ, ਇੱਕ ਮਾਸਾ ਘੋਲਾ ਰੱਖਦੀ ਆ ਤੇ ਦੁੱਧ ਇੱਕ ਧਾਰ ਹੀ ਵੱਧ ਘੱਟ ਦਿੰਦੀ।
ਠੀਕ ਹੈ ਜੀ। ਇਹ ਕੰਮ। ਠੀਕ ਹੈ ਜੀ,
ਦੁੱਧ ਇੱਕ ਧਾਰ ਵੀ ਇਹਦੀ ਕਿ ਥਾਂ ਵੱਧ ਨਹੀਂ ਕਿ ਘੱਟ ਨਹੀਂ। ਸਵਾਦ ਏਡਾ ਪੋਲਾ, ਮੋਟੀ ਧਾਰ ਤੇ ਥਾਣ ਮਾਸਾ ਕਿ ਛੋਟਾ ਰੱਖਦੀ ਆ ਤੇ ਦੁੱਧ ਇੱਕ ਧਾਰ ਵੀ ਘੱਟ ਨਾ ਹੋਊਗੀ।
ਠੀਕ ਠੀਕ। ਚਵਾ ਚੂ ਐ ਬਰਾਬਰ ਇੱਕੋ ਹੀ ਆ। ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਚਿਰ ਦੀ ਗੱਭਣ ਆ ਗਈ ਜੋ?
ਇਹਨੂੰ ਸਤਵਾਂ ਮਹੀਨਾ ਜਾਣ ਡਿਆ ਵਾ, ਪੰਜ ਨਹੀਂ ਛੇ ਨਹੀਂ, ਚੈੱਕ ਕਰਾ ਕੇ ਖੜੇ ਤੁਹਾਨੂੰ ਕੋਈ।
ਸਤਵਾਂ ਮਹੀਨਾ ਜਾਂਦਾ। ਠੀਕ ਹੈ ਜੀ।
ਹਾਂ, ਪੰਜਾਂ ਮਹੀਨੇ ਦੀ ਹੋਊਗੀ, ਸਾਢੇ ਪੰਜ ਮਹੀਨੇ ਹੋਊਗੀ, ਛੇਆਂ ਤੋਂ ਬਾਹਰ ਹੋਊਗੀ, ਸਤਵਾਂ ਜਾਣ ਡਿਆ ਪੱਕਾ।
ਛੇ ਮਹੀਨੇ ਤੋਂ ਬਾਹਰ ਹੋ ਗਈ, ਸਤਵਾਂ ਮਹੀਨਾ ਜਾਣ ਦਿਆ।
ਹਾਂਜੀ,
ਠੀਕ ਹੈ ਜੀ, ਸਤਵਾਂ ਮਹੀਨਾ ਜਾਣ ਦਿਆ।
ਆ ਵੇ
ਤੇ ਦੁੱਧ
ਦੁੱਧ ਇਹਦੇ ਕੋਲ ਇੰਨਾ ਕੀ ਆ, ਚਾਰ ਪੰਜ ਐਵੇਂ।
ਆਓ ਜੀ, ਦੁੱਧ ਚਾਰ ਪੰਜ ਕਿਲੋ ਤੇ ਸਤਵਾਂ ਮਹੀਨਾ ਜਾਣ ਦਿਆ।
ਆ ਵੇਖੋ ਤੁਰ ਵੇਖੋ ਆ ਲੋ, ਸਤਵਾਂ ਮਹੀਨਾ ਜਾਣ ਡਿਆ ਜੀ।
ਠੀਕ ਹੈ ਜੀ।
ਵੱਡੀ ਮੈਂ ਨਿੱਕੀ ਨਹੀਂ, ਵੱਡੀ ਝੋਟੀ ਆ, ਨਿੱਕੀ ਜਿਹੀ ਵੀ ਛੋਟੀ ਜੀ ਆ।
ਹਾਂਜੀ ਹਾਂਜੀ ਹਾਂਜੀ। ਲੈ ਆਓ।
ਆਹੋ, ਵੱਡੀ ਝੋਟੀ ਕੱਦ ਵੇਲੋ ਕਿੰਨਾ ਵਾ, ਬੰਦੇ ਦੇ ਸਿਰ ਜਿੱਡੀ ਆ।
ਠੀਕ ਹੈ ਜੀ, ਠੀਕ ਹੈ ਜੀ,
ਤੇ ਥਾਂ ਇੱਕ ਮਾੜਾ ਛੋਟਾ ਵਾ ਤੇ ਦੁੱਧ ਇੱਕ ਧਾਰ ਹੀ ਘੱਟਦਾ ਹੁੰਦੀ, ਇੱਕ ਧਾਰ ਹੀ ਕਹਿੰਦੀ ਆ।
ਠੀਕ ਹੈ, ਠੀਕ ਹੈ ਜੀ।
ਆ ਵੇਖੋ ਥਾਂ ਥੱਲੇ ਕੱਟੀ
ਆਹ ਵੇਖੋ ਕਿਹੜੇ ਹਾਲ ਜਿਹੜੀ
ਵਿਖਾਲ ਦਿੰਦੇ ਜੀ। ਇਹਦਾ ਰੇਟ ਕੀ ਫਿਰ?
ਟੋਕਰ ਗੱਬਣ ਜਿਹੜੀ ਆ, ਮੁੱਲ ਕਰਨ ਮੈਂ ਪੈਂਹਠ ਕਰਦੀ, ਉਹ ਗੱਲ ਵੱਖਰੀ ਆ ਤੇ ਸੱਠ ਹਜ਼ਾਰ ਦੀ ਹਾਂ ਨਾ ਦੇਣੀ ਆ।
ਹਾਂਜੀ, ਠੀਕ ਹੈ,
ਵੱਡੀ ਝੋਟੀ ਨਿੱਕੀ ਜਿਹੀ, ਛੋਟੇ ਕੱਦ ਦੀ ਨਹੀਂ,
ਆ ਵੇਖੋ ਚੋਣ ਤੇ
ਠੀਕ ਹੈ ਜੀ।
ਪੂਰਾ ਕੱਦ ਵਜਨ ਜੇ।
ਜਵਾਬ
ਆਹ ਵੇਖੋ,
ਚਵਾ
ਬਹੁਤ ਜ਼ਿਆਦਾ ਚੰਗੀ ਚੋਣ ਆ,
ਮਗਰ ਲੈਣੇ ਮਾਰ ਦੋ।
ਮਗਰ ਬਾਪ ਚੋਂਦਾ ਰਹੀ,
ਲੈ ਚਵਾ।
ਜ਼ਿਆਦਾ ਚੋਣ ਚੰਗੀ, ਬੜੀ ਸਾਫ ਆ।
ਠੀਕ ਹੈ ਜੀ। ਇਹ ਬਹੱਤਰ ਹਜ਼ਾਰ ਦੀ ਕਿਹਾ ਤੇ ਸੱਤ ਅੱਠ ਕਿਲੋ ਦੁੱਧ, ਤਿੰਨਾਂ ਚਵਾਂ ਦਿਨਾਂ ਦੀ ਸੂਈ।
ਪੰਜਾਂ ਬਹੱਤਰ ਹਜ਼ਾਰ ਦੀ ਕਿਹਾ ਵਾ, ਸੱਤ ਅੱਠ ਕਿਲੋ ਦੁੱਧ, ਚੌਂ ਪੰਜਾਂ ਦਿਨ ਸੂਈ ਆ ਤੇ ਝੋਟੀ ਆ।
ਠੀਕ ਹੈ ਜੀ, ਠੀਕ ਹੈ ਜੀ।
ਝੋਟੀ ਝੋਟੀ ਸਾਰੀ ਝੋਟੀ ਸਾਫ ਕਰ ਲਈ।
ਸੂਈ ਜੋ?
ਇਹ ਝੋਟੀ ਨਾ ਆਪਾਂ ਝੂਠ ਨਹੀਂ ਮਾਰਨਾ, ਮਾਲ ਤੇ ਖਲੋਤੇ ਆ।
ਹਾਂਜੀ ਹਾਂਜੀ।
ਇਹ ਝੋਟੀ ਦਾ ਉਹਨਾਂ ਕੋਲ ਬੱਚਾ ਮਰ ਗਿਆ, ਝੋਟੀ ਵੀਹਾਂ ਬਾਈਆਂ ਦਿਨਾਂ ਦੀ ਸੂਈ ਆ। ਹਾਂ, ਇਹਦੀ ਉਹਨਾਂ ਨੇ ਬੂਸ਼ੀ ਬਣਾਈ ਸੀ ਤੇ ਮੂੰਹ ਜਦ ਬਣਾਇਆ ਸੀ ਤੇ ਮੂੰਹ ਬਣਨੇ ਦੇ ਦਿੱਤਾ ਤੇ ਉਦੋਂ ਨੂੰ ਝੋਟੀ ਥੱਲੇ ਬਹਿ ਕੇ ਤੇ ਝੋਟੀ ਉਦਾਂ ਪਸੰਦ ਸੀ, ਉਹ ਬੋਰੀ 'ਚ ਪਾ ਕੇ ਉਦਾਂ ਰੱਖੀ ਉਹਨਾਂ ਤੇ ਝੋਟੀ ਤਾਂ ਮਿਲਦੀ।
ਵੀਹਾਂ ਬਾਈਆਂ ਦਿਨਾਂ ਸੂਈ। ਠੀਕ ਆ। ਹਾਂਜੀ, ਠੀਕ ਹੈ, ਠੀਕ ਹੈ। ਹਾਂਜੀ,
ਅਸੀਂ ਅਸੀਂ ਨਹੀਂ ਲਿਆਏ, ਜੇ ਕੋਈ ਵੀਰ ਭਰਾ ਚਾਹੂਗਾ, ਕਹੂਗਾ, ਉਹਨੂੰ ਬੂਸ਼ੀ ਉੱਥੋਂ ਲਿਆ ਵੀ ਦੇਵਾਂਗੇ, ਪਰ ਲੋੜ ਨਹੀਂ ਗੀ।
ਠੀਕ ਆ। ਹਾਂਜੀ, ਠੀਕ ਆ। ਮਿਲਦੀ ਇੱਦਾਂ ਹੀ ਆ।
ਐਡੀ ਸੀਲ ਨਿਕਲੀ, ਅਸੀਂ ਤਾਂ ਹੀ ਸਾਡਾ ਨਹੀਂ ਨਹੀਂ ਐਦਾਂ ਚੋ ਕੇ ਲਈ ਕੀਤਾ ਬਹੁਤੀ ਜ਼ਿਆਦਾ ਠੰਡੀ ਚੀਜ਼ ਆ, ਐਦਾਂ ਮਿਲਦੀ ਹੈ।
ਠੀਕ ਆ। ਠੀਕ ਹੈ, ਠੀਕ ਹੈ, ਠੀਕ ਹੈ। ਖੋਲੀਏ ਖੋਲੀਏ।
ਹਾਂਜੀ, ਖੋਲ ਦਿੰਦੇ ਆ।
ਇਹ ਕਿੰਨਵਾਂ ਸੂਆ ਆ ਗਿਆ?
ਬਾਕੀ ਸੂਈ ਦੀ ਗਰੰਟੀ ਆ, ਜਿਹੜੀ ਤੋਕੜ ਉਹਨੂੰ ਤੋਕੜ ਕਹੀਦਾ, ਇਹ ਨਹੀਂ ਆਪਾਂ ਕਹਾਂ ਕਹਿੰਦੇ, ਗੱਲ ਉਹ ਕਰਨੀ ਆ ਜਿਹੜੀ ਗੱਲ ਤੁਹਾਨੂੰ ਪਤਾ ਹੋਵੇ।
ਠੀਕ ਹੈ ਜੀ। ਠੀਕ ਆ।
ਇਹਦੀ ਬੂਛੀ ਜਿਹੜੀ ਆ, ਜੇ ਕੋਈ ਬੰਦਾ ਕੋਲ ਲਿਆ ਕੇ ਵਿਖਾ ਦਾਂਗੇ, ਅਸੀਂ ਤਾਂ ਨਹੀਂ ਲੈ ਵੀ ਝੋਟੀ ਉਦਾਂ ਮਿਲਦੀ, ਕੀ ਕਰਨੀ ਆ।
ਵੇਖੋ ਜੀ, ਨੀਲੀ ਰਾਵੀ ਚ ਆ ਗਈ ਹੈ। ਠੀਕ ਹੈ ਜੀ। ਇਹ ਕਿੰਨਾ ਦੁੱਧ ਜੋ?
ਦੁੱਧ ਇਹਦੇ ਕੋਲ ਲੀਟਰ ਆ ਜਾ ਮਿੰਟ ਦਾ ਸੱਤ ਲੀਟਰ ਦਾ ਪਹਿਲੇ ਸੂਏ ਜੀ, ਤੇ ਨੀਲੀ ਨੀਲੀ ਵੇਖ ਲਓ, ਤੇ ਲੱਤ ਨਹੀਂ ਮਾਰੂਗੀ, ਭਾਵੇਂ ਨੂੰ ਘੰਟੇ ਘੰਟੇ ਮਾਰੋ।
ਸੱਤ ਲੀਟਰ ਪਹਿਲੇ ਸੂਏ ਆ। ਹਾਂਜੀ ਹਾਂਜੀ ਹਾਂਜੀ।
ਚਲੋ ਘੰਟੇ ਉਹਨਾਂ ਬੂਛੀ ਵੀ ਅਸੀਂ ਪਿਛਲੇ ਪੰਜ ਸੌ ਦੇ ਕੇ ਕਿਸੇ ਨੂੰ, ਪਰ ਇਹ ਫਿਰ ਮਿਲ ਪਈ ਤੇ ਉਹ ਬੂਛੀ ਅਸੀਂ ਉਦਾਂ ਚੋਕ ਲਾਂਦੀ ਆ, ਤੇ ਬੂਛੀ ਉਹਨਾਂ ਬੰਦਿਆਂ ਕੋਲ ਬੋਰੀ ਚ ਪਈ ਉਦੋਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਪਹਿਲੇ ਸੂਏ ਝੋਟੀ ਕੋਈ ਜਾਤ ਨਸਲ ਜਵਾਬ ਪਸਮਾ ਇੱਕ ਨੰਬਰ ਦਾ, ਤਸੱਲੀ ਬਖਸ਼ਿਆ, ਕੋਈ ਕਿਸੇ ਗੱਲ ਦੀ ਕਮੀ ਨਹੀਂ ਕਿ ਸੀਲ ਠੰਡੀ ਆ।
ਠੀਕ ਹੈ।
ਪਹਿਲਾਂ ਜੀ ਸੂਈ ਦੀ ਗਰੰਟੀ ਵੀ ਮਹੀਨੇ ਅੰਦਰ ਹੋਊਗੀ।
ਠੀਕ ਹੈ ਜੀ। ਠੀਕ ਆ।
ਹਾਂ, ਜੇ ਬਾਅਦ ਦੇ ਵਿੱਚ ਝੋਟੀ ਫ੍ਰੀ ਦੇਵਾਂਗੇ।
ਤੇ ਇਹਦਾ ਰੇਟ?
ਇਹਦਾ ਰੇਟ ਬਹੁਤਾ ਨਹੀਂ ਮੰਗਣਾ।
ਹਾਂਜੀ ਹਾਂਜੀ ਹਾਂਜੀ
ਜੇ ਤੂੰ ਦਾ ਬੱਚਾ ਨਾਲ ਆ, ਭਾਵੇਂ ਅੱਸੀ ਦੀ ਪਚਾਸੀ ਦੀ ਵਿਕ ਜਾਂਦੀ, ਤੇ ਹੁਣ ਬੱਚਾ ਬੁੱਚਾ ਹੈ ਨਹੀਂ ਆ, ਬੱਚੇ ਦੇ ਬਣੇ ਉਹਨੇ ਦੱਸਿਆ ਅਸੀਂ ਲਈ ਆ।
ਹਾਂਜੀ।
ਹਾਂ, ਉਹ ਆਂਦੇ ਪੁੱਛੀ ਦਾ ਬੋਰੀ ਚ ਪਈ ਫੜਾਉਂਦੇ ਸੀ, ਤਾਂ ਅਸੀਂ ਲਿਆਂਦੀ।
ਠੀਕ ਆ।
ਮੈਂ ਕਿਹਾ ਕੀ ਕਰਨੀ, ਝੋਟੀ ਉਦਾਂ ਮਿਲਦੀ ਆ, ਤੇ ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਇਹਦਾ ਮੁੱਲ ਪੈਂਹਠ ਮੰਗੀਏ, ਸੱਤਰ ਮੰਗੀਏ, ਸੱਠ ਹਜ਼ਾਰ ਦੇ ਦਾਂਗੇ।
ਹਾਂਜੀ ਹਾਂਜੀ। ਠੀਕ ਆ। ਹੋਰ ਜੀ ਅੱਜ
ਹੋਰ ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ। ਹਾਂ,
ਅਠਵੰਜਾ ਹਜ਼ਾਰ ਦੀ ਦੇ ਦੀ।
ਅਠਵੰਜਾ ਹਜ਼ਾਰ ਦੇ ਦਾਂਗੇ, ਅਠਵੰਜਾ ਦੇ ਦਾਂਗੇ।
ਠੀਕ ਹੈ ਜੀ।
ਅਠਵੰਜਾ ਝੋਟੀ ਪਹਿਲਾਂ ਝੋਟੀ, ਦੁੱਧ ਸੱਤ ਕਿਲੋ, ਲੱਤ ਨਹੀਂ ਮਾਰੂਗੀ, ਲੱਤ ਦੀ ਪੱਕੀ ਗਰੰਟੀ ਹੋਊਗੀ, ਲੱਤ ਨਹੀਂ ਚੁੱਕੂਗੀ, ਜਿੱਥੇ ਮਰਜ਼ੀ ਬੰਦ ਹੋ ਜਾਓ, ਲੱਤ ਨਹੀਂ ਮਾਰੂਗੀ, ਇਹ ਗਰੰਟੀ ਹੋ ਲੱਤ ਦੀ।
ਪਹਿਲੇ ਸੂਏ ਝੋਟੀ ਤੇ ਕਿੰਨਾ ਦੁੱਧ ਦੱਸਿਆ ਜੋ? ਠੀਕ ਹੈ ਜੀ। ਵਾਹ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਤੇ ਨੀਲੀ ਜੇ।
ਤੇ ਦੱਸ ਦਿਓ ਐਡਰੈਸ ਆਪਣਾ।
ਐਡਰੈਸ ਆਪਣਾ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਚਾਰ ਕਿਲੋਮੀਟਰ।
ਹਾਂ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਨੰਬਰ ਆਪਣਾ ਅਠਾਨਵੇਂ ਪੰਜ ਸੌ ਉਨਾਹਠ ਇੱਕੀ ਚਾਰ ਸੌ ਇਕਾਨਵੇਂ, ਇਹੋ ਨੰਬਰ ਹੈ ਆਪਣਾ, ਤੇ ਜਿਹੜਾ ਮਰਜ਼ੀ ਵੀਰ ਭਰਾ ਚੋਵੇ ਜਵਾਵੇ ਵਜਾਵੇ ਸਾਰਿਆਂ ਨੂੰ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।